ਤਾਂ ਰੈਡੀ ਹੋ ਜਾਓ ਜੀ ਫਟਾਫਟ ਪਤਲੇ ਹੋਣ ਦੇ ਲਈ, ਜਿਨ੍ਹਾਂ ਦਾ ਮੋਟਾਪਾ ਉਹਨਾਂ ਦੀ ਪਰੇਸ਼ਾਨੀ ਬਣਿਆ ਹੋਇਆ। ਅੱਜ ਮੈਂ ਤੁਹਾਨੂੰ ਕੁਝ ਅਜਿਹੀਆਂ ਪੰਜ Drinks ਦੱਸਣ ਜਾ ਰਹੀ ਹਾਂ, ਜਿਸ ਨੂੰ ਅਪਣਾ ਕੇ ਤੁਸੀਂ ਆਪਣੇ ਮੋਟਾਪੇ ਨੂੰ ਟਾਟਾ ਬਾਏ ਬਾਏ ਕਹਿ ਸਕਦੇ ਹੋ। ਬੜੀਆਂ ਆਸਾਨ ਜਿਹੀਆਂ Drinks ਨੇ, ਕੋਈ ਸਾਈਡ ਇਫੈਕਟ ਨਹੀਂ ਹੈ। ਹਾਂ, ਪਰ ਤੁਸੀਂ ਇਹ ਧਿਆਨ ਜ਼ਰੂਰ ਰੱਖਣਾ ਹੈ ਕਿ ਤੁਸੀਂ ਆਪਣੀ ਫਿਜ਼ੀਕਲ ਐਕਟੀਵਿਟੀ ਯਾਨੀ ਸੈਰ, ਹਲਕੀ ਫੁਲਕੀ ਐਕਸਰਸਾਈਜ਼ ਵੀ ਰੱਖੋ ਔਰ ਆਪਣੀ ਡਾਈਟ ਤੇ ਵੀ ਫੋਕਸ ਜ਼ਰੂਰ ਕਰਨਾ ਹੈ। ਮਤਲਬ ਕਿ ਜ਼ਿਆਦਾ ਫਰਾਈ ਚੀਜ਼ਾਂ, ਜੰਕ ਫੂਡ, ਫਾਸਟ ਫੂਡ ਨਹੀਂ ਖਾਣਾ ਹੈ। ਤਾਂ ਇਹ Drinks ਤੁਹਾਡੀ ਇੰਨੀ ਜ਼ਿਆਦਾ ਹੈਲਪ ਕਰਨਗੀਆਂ, ਜਿਸ ਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋਏਗਾ ਔਰ ਵਧੀਆ ਹੋ ਜਾਏਗਾ, ਡਾਈਜੈਸ਼ਨ ਵਧੀਆ ਹੋ ਜਾਏਗਾ। ਡਾਈਜੈਸ਼ਨ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉੱਥੇ ਵੀ ਇਹ Drinks ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨ ਵਾਲੀਆਂ ਨੇ। ਤਾਂ ਫਿਰ ਜਿਸ ਨੂੰ ਜਿਹੜੀ ਡਰਿੰਕ ਸੂਟ ਕਰੇ, ਉਸ ਨੂੰ ਤੁਸੀਂ ਕੰਟੀਨਿਊ ਕਰਨਾ ਹੈ। ਇਹ ਪੰਜ Drinks ਤੁਹਾਨੂੰ ਮੈਂ ਦੱਸਾਂਗੀ, ਕੋਈ ਇੱਕ ਜਿਹੜੀ ਤੁਹਾਨੂੰ ਸੂਟ ਕਰਦੀ ਹੈ, ਇਸ ਨੂੰ ਅਪਣਾਓ। ਰੈਗੂਲਰ ਤੁਸੀਂ ਇਹ ਪਾਣੀ ਪੀਣਾ ਹੈ ਔਰ ਤੁਸੀਂ ਦੇਖੋਗੇ ਤੁਹਾਡੇ ਵਿੱਚ ਜ਼ਰੂਰ ਮਹੀਨੇ ਦੇ ਵਿੱਚ ਹੀ ਫਰਕ ਨਜ਼ਰ ਆਉਣ ਵਾਲਾ ਹੈ, ਅਗਰ ਤੁਸੀਂ ਸਹੀ ਢੰਗ ਦੇ ਨਾਲ ਇਸ ਨੂੰ ਫੋਲੋ ਕਰਦੇ ਹੋ। ਹਾਂ, ਪਰ ਇਹ ਨਹੀਂ ਕਰਨਾ ਕਿ ਅਸੀਂ ਸਿਰਫ ਇਹ ਜਿਹੜੀ ਮੈਂ ਤੁਹਾਨੂੰ Drinks ਦੱਸੂੰਗੀ, ਇਸ ਨੂੰ ਤਾਂ ਤੁਸੀਂ ਪੀ ਰਹੇ ਹੋ, ਲੇਕਿਨ ਆਪਣੀ ਡਾਈਟ ਵੱਲ ਧਿਆਨ ਨਹੀਂ ਦੇ ਰਹੇ ਹੋ, ਫਿਜ਼ੀਕਲ ਐਕਟੀਵਿਟੀ ਕੋਈ ਨਹੀਂ ਰੱਖ ਰਹੇ ਹੋ, ਤਾਂ ਫਿਰ ਅਸੀਂ ਇਸ ਉਮੀਦ ਕਰੀਏ ਕਿ ਬਸ ਅਸੀਂ ਇਹ ਡਰਿੰਕ ਸਵੇਰੇ ਪੀ ਰਹੇ ਹਾਂ ਔਰ ਅਸੀਂ ਪਤਲੇ ਹੋ ਜਾਈਏ, ਐਵੇਂ ਨਹੀਂ ਹੁੰਦਾ। ਸਾਨੂੰ ਆਪਣੀ ਬਾਡੀ ਨੂੰ ਬੈਲੈਂਸ ਕਰਨ ਲਈ, ਮੈਨੇਜ ਕਰਨ ਲਈ, ਉਸਦਾ weight ਅਗਰ ਅਸੀਂ ਘਟਾਉਣਾ ਚਾਹੁੰਦੇ ਹਾਂ, ਤਾਂ ਉਸਦੇ ਲਈ ਸਾਨੂੰ ਥੋੜੀ ਜਿਹੀ ਐਫਰਟ ਤਾਂ ਖੁਦ ਵੀ ਲਗਾਣੀ ਪਏਗੀ। ਸ਼ੁਰੂ ਵਿੱਚ ਚੰਗੇ ਰਿਜ਼ਲਟ ਜਦ ਦੇਖੋਗੇ ਤਾਂ ਤੁਸੀਂ ਖੁਦ ਨੂੰ ਹੀ ਮੋਟੀਵੇਟ ਫੀਲ ਕਰੋਗੇ ਕਿ ਮੇਰਾ ਵਜ਼ਨ ਇੰਨਾ ਹੁਣ ਘਟਣਾ ਸ਼ੁਰੂ ਹੋ ਗਿਆ, ਮੈਂ ਥੋੜੀ ਮਿਹਨਤ ਆਪਣੇ ਤੇ ਹੋਰ ਕਰਾਂ, ਫਿਟ ਲੱਗਾ, ਕੱਪੜੇ ਜ਼ਿਆਦਾ ਜਚਣਗੇ ਔਰ ਸਾਰੇ ਪੁੱਛਣਗੇ ਵੀ ਕੀ ਕਰ ਰਹੇ ਹੋ, ਸਾਨੂੰ ਵੀ ਜ਼ਰੂਰ ਦੱਸ ਦਿਓ। ਤਾਂ ਪਹਿਲੀ ਡਰਿੰਕ ਤੁਸੀਂ ਨੋਟ ਕਰ ਲਓ ਕਿਵੇਂ ਬਣਾਉਣੀ ਹੈ। ਇਸ ਲਈ ਤੁਹਾਨੂੰ ਚਾਹੀਦਾ ਹੈ 1 ਟੀਸਪੂਨ ਅਦਰਕ ਦਾ ਰਸ। ਅਦਰਕ ਜਿਹੜੀ ਤਾਜ਼ਾ ਅਦਰਕ ਸਾਡੇ ਘਰ ਹੁੰਦੀ ਹੈ, ਇਸ ਨੂੰ ਤੁਸੀਂ ਕੱਦੂਕਸ ਕਰ ਲਓ ਔਰ ਚੰਗੀ ਤਰ੍ਹਾਂ ਇਸ ਦਾ ਜਿਹੜਾ ਰਸ ਹੈ ਨਿਚੋੜ ਕੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਇੱਕ ਚਮਚ, 1 ਟੀਸਪੂਨ ਤੁਸੀਂ ਇਸ ਦਾ ਰਸ ਕੱਢ ਲੈਣਾ ਹੈ। 4 ਟੀਸਪੂਨ ਤੁਸੀਂ ਲੈਣਾ ਹੈ aloe vera juice. Aloe vera juice ਵੀ ਜਿਹੜਾ ਹੁੰਦਾ ਹੈ ਬਹੁਤ ਵਧੀਆ ਹੁੰਦਾ ਸਾਡੀ ਬਾਡੀ ਲਈ ਡਿਟੌਕਸ ਕਰਨ ਦੇ ਲਈ। ਔਰ ਨਾਲ ਤੁਸੀਂ ਇਸ ਦੇ ਵਿੱਚ ਐਡ ਕਰ ਦੇਣੇ ਹੈ 4 ਟੀਸਪੂਨ ਪਾਣੀ। ਇਹ ਜਿਹੜੀ ਡਰਿੰਕ ਬਣੇਗੀ, ਇਹ ਤੁਸੀਂ ਫਿਰ ਤੋਂ ਸੁਣ ਲਓ, 1 ਟੀਸਪੂਨ ਅਦਰਕ ਦਾ ਰਸ ਲੈਣਾ ਹੈ, 4 ਟੀਸਪੂਨ ਤੁਸੀਂ ਐਲੋਵੇਰਾ ਜੂਸ ਲੈਣਾ ਹੈ, 4 ਹੀ ਟੀਸਪੂਨ ਤੁਸੀਂ ਪਾਣੀ। ਇਸ ਨੂੰ ਮਿਕਸ ਕਰੋ, ਖਾਲੀ ਪੇਟ ਸਵੇਰੇ ਤੁਸੀਂ ਇਸ ਨੂੰ ਪੀ ਲੈਣਾ ਹੈ। ਇਸ ਦੇ ਨਾਲ ਤੁਹਾਡੀ ਬਾਡੀ ਜਿਹੜੀ ਹੈ ਡਿਟੌਕਸ ਹੋਏਗੀ, ਤੁਹਾਡੀ ਜੋ ਹੈ ਮੈਟਾਬੋਲਿਜ਼ਮ ਸਾਡਾ ਵਧੀਆ ਹੁੰਦਾ ਹੈ, ਡਾਈਜੈਸ਼ਨ ਨੂੰ ਲੈ ਕੇ ਕੋਈ ਦਿੱਕਤ ਨਹੀਂ ਰਹਿੰਦੀ ਹੈ। ਔਰ ਦਿਨ ਦੇ ਵਿੱਚ ਪਾਣੀ ਜ਼ਿਆਦਾ ਜ਼ਰੂਰ ਪੀਣਾ। ਵੈਸੇ ਵੀ ਗਰਮੀਆਂ ਚੱਲ ਰਹੀਆਂ ਨੇ ਤਾਂ ਸਾਨੂੰ ਪਾਣੀ ਵੱਲ ਫੋਕਸ ਜ਼ਰੂਰ ਕਰਨਾ ਚਾਹੀਦਾ ਹੈ। ਸਲਾਦ ਜ਼ਿਆਦਾ ਤੋਂ ਜ਼ਿਆਦਾ ਖਾਣਾ ਹੈ। ਸਵੇਰੇ ਕੋਸ਼ਿਸ਼ ਕਰੋ 12 ਵਜੇ ਤੋਂ ਪਹਿਲਾਂ ਪਹਿਲਾਂ ਫਰੂਟਸ ਤੁਸੀਂ ਖਾਓ ਔਰ ਦਿਨ ਵਿੱਚ ਕੋਈ ਵੀ ਖਾਣਾ, ਦੁਪਹਿਰ ਦਾ ਖਾਣਾ, ਲੰਚ ਜਾਂ ਡਿਨਰ ਕਰਨਾ, ਉਸ ਤੋਂ ਅੱਧਾ ਘੰਟਾ ਪਹਿਲਾਂ ਸੈਲਡ ਤੁਸੀਂ ਜ਼ਰੂਰ ਖਾਓ। ਅੱਜ ਕੱਲ ਤਾਂ ਖੀਰਾ ਹੈ, ਤਰਾ ਹੈ, ਟਮਾਟਰ, ਤੁਸੀਂ ਇਹ ਚੀਜ਼ਾਂ ਸਭ ਖਾ ਸਕਦੇ ਹੋ ਸੈਲਡ ਦੇ ਵਿੱਚ। ਔਰ ਅਗਲੀ ਡਰਿੰਕ ਤੇ ਫਟਾਫਟ ਆਨੇ ਆ। ਨੋਟ ਕਰ ਲਓ ਜੀ, ਸੈਕੰਡ ਡਰਿੰਕ ਹੈ ਜੀਰੇ ਦਾ ਪਾਣੀ। ਜੀਰੇ ਦੇ ਪਾਣੀ ਦੇ ਲਈ ਦੇਖੋ, ਸਾਰੇ ਕਈ ਚੀਜ਼ਾਂ ਅਪਲਾਈ ਕਰਕੇ ਤਾਂ ਦੇਖ ਰਹੇ ਹੁੰਦੇ ਨੇ, ਪਰ ਜੀਰਾ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਸਾਡੇ ਹੈਲਥ ਦੇ ਲਈ। ਇਸ ਦੇ ਲਈ ਤੁਸੀਂ ਇੱਕ ਚਮਚ ਜੀਰਾ ਜੋ ਹੈ ਰਾਤ ਨੂੰ ਪਾਣੀ ਦੇ ਵਿੱਚ, ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ ਹੈ। ਅਗਲੀ ਸਵੇਰ ਤੁਸੀਂ ਇਸ ਨੂੰ ਅੱਛੀ ਤਰ੍ਹਾਂ ਬੋਇਲ ਕਰ ਦੇਣਾ ਹੈ। ਬੋਇਲ ਕਰਨ ਤੋਂ ਬਾਅਦ ਤੁਸੀਂ ਛਾਣ ਕੇ ਇਹ ਪਾਣੀ ਪੀ ਲੈਣਾ ਹੈ। ਤੇ ਜੀਰੇ ਦਾ ਪਾਣੀ ਵੀ ਅਗਰ ਤੁਸੀਂ ਰੈਗੂਲਰ ਪੀਂਦੇ ਹੋ ਤਾਂ ਤੁਹਾਨੂੰ ਇਹ weight loss ਵਿੱਚ ਬਹੁਤ ਜ਼ਿਆਦਾ ਮਦਦ ਕਰਨ ਹੀ ਵਾਲਾ ਹੈ। ਨਾਲ ਦੀ ਨਾਲ ਫਿਰ ਤੋਂ ਕਹੂੰਗੀ, ਡਾਈਜੈਸ਼ਨ ਨੂੰ ਲੈ ਕੇ ਵੀ ਕੋਈ ਦਿੱਕਤ ਚੱਲ ਰਹੀ ਹੋਵੇ, ਕਿਉਂਕਿ ਗਰਮੀਆਂ ਨੇ ਤਾਂ ਗਰਮੀਆਂ ਦੇ ਵਿੱਚ ਅਕਸਰ ਡਾਈਜੈਸ਼ਨ ਦੀ ਪ੍ਰੋਬਲਮ ਹੋ ਜਾਂਦੀ ਹੈ। ਕਈਆਂ ਨੂੰ ਭੁੱਖ ਨਹੀਂ ਲੱਗਦੀ, ਬਦਹਜ਼ਮੀ ਹੋ ਜਾਂਦੀ ਹੈ, ਐਸਿਡਿਟੀ ਬਣਦੀ ਰਹਿੰਦੀ ਹੈ, ਤਾਂ ਉੱਥੇ ਇਹ ਜੀਰੇ ਦਾ ਪਾਣੀ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨ ਵਾਲਾ ਹੈ। ਅਗਲੀ ਗੱਲ ਕਰੀਏ, ਅਗਲਾ ਹੈ ਜੀ ਜਵੈਨ ਦਾ ਪਾਣੀ। ਜਵੈਨ ਵੀ ਬਹੁਤ ਸਾਰੇ ਪ੍ਰੋਬਲਮਸ ਦੇ ਵਿੱਚ ਜੋ ਹੈ ਤੁਹਾਡੀ ਮਦਦ ਕਰਨ ਵਾਲੀ ਹੈ। ਕਈ ਤਰ੍ਹਾਂ ਦੇ ਹੈਲਥ ਇਸ਼ੂਸ ਉਸ ਦੇ ਨਾਲ ਸਹੀ ਹੋਣ ਵਾਲੇ ਨੇ। ਈਵਨ ਜੇ ਆਪਾਂ ਗੱਲ ਕਰੀਏ ਕਈਆਂ ਨੂੰ ਜਿਨ੍ਹਾਂ ਨੂੰ ਜੁਆਇੰਟਸ ਪੇਨ ਦੀ ਪ੍ਰੋਬਲਮ ਹੈ, ਉੱਥੇ ਵੀ ਜਵੈਨ ਬਹੁਤ ਮਦਦ ਕਰਦੀ ਹੈ। ਜਿਨ੍ਹਾਂ ਨੂੰ ਵਾਈ ਹੋ ਜਾਂਦੀ ਹੈ ਪ੍ਰੋਬਲਮ ਕਈ ਚੀਜ਼ਾਂ ਖਾਣ ਦੇ ਨਾਲ, ਜਿਵੇਂ ਕੋਈ ਮਾਂਹ ਦੀ ਦਾਲ ਹੋ ਗਈ, ਰਾਜਮਾ ਖਾਏ ਤੇ ਵਾਈ ਹੋ ਜਾਂਦੀ ਹੈ, ਤਾਂ ਉਹ ਵੀ ਉੱਥੇ ਵੀ ਜੋ ਹੈ ਜਵੈਨ ਤੁਹਾਡੀ ਬਹੁਤ ਮਦਦ ਕਰਦੀ ਹੈ। ਮੋਟਾਪਾ ਘਟਾਉਣ ਵਿੱਚ ਤਾਂ ਮਦਦ ਕਰਦੀ ਹੀ ਹੈ। ਸੋ ਇਸ ਦੇ ਲਈ ਵੀ ਤੁਸੀਂ ਇੱਕ ਚਮਚ ਜਵੈਨ ਜੋ ਹੈ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ। ਅਗਲੇ ਦਿਨ ਸਵੇਰੇ ਇਸ ਨੂੰ ਅੱਛੀ ਤਰ੍ਹਾਂ ਬੋਇਲ ਕਰਕੇ, ਪਾਣੀ ਛਾਣ ਕੇ ਤੁਸੀਂ ਇਹ ਪੀ ਸਕਦੇ ਹੋ। ਪੀਣ ਵਿੱਚ ਥੋੜਾ ਸ਼ੁਰੂ ਵਿੱਚ ਇਹ ਚੀਜ਼ਾਂ ਲੱਗਦਾ ਹੋ ਸਕਦਾ ਕਿ ਤੁਹਾਨੂੰ ਥੋੜੀ ਕੜਵੀ ਲੱਗੇ, ਕੌੜਾ ਲੱਗੇ ਇਹਦਾ ਸਵਾਦ, ਪਰ ਜਿਵੇਂ ਹੌਲੀ ਹੌਲੀ ਤੁਸੀਂ ਪੀਓਗੇ ਤੁਹਾਨੂੰ ਇਸ ਦਾ ਟੇਸਟ ਅੱਛਾ ਲੱਗਣ ਲੱਗ ਜਾਏਗਾ, ਤੁਹਾਡੀ ਬਾਡੀ ਵੀ ਹੈਬਚੁਅਲ ਹੋ ਚੁੱਕੀ ਹੋਏਗੀ ਔਰ ਚੰਗੇ ਰਿਜ਼ਲਟਸ ਵੀ ਆਣੇ ਸ਼ੁਰੂ ਹੋ ਚੁੱਕੇ ਹੋਣਗੇ। ਸੋ ਅਗਲੀ ਆਪਾਂ ਗੱਲ ਕਰੀਏ ਤਾਂ ਚਨੇ ਦਾ ਸੱਤੂ। ਚਨੇ ਦਾ ਸੱਤੂ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ। ਦਿਨ ਦੇ ਵਿੱਚ, ਈਵਨ ਸਵੇਰੇ ਵੀ ਤੁਸੀਂ ਚਨੇ ਦਾ ਸੱਤੂ ਜੋ ਹੈ ਬਾਜ਼ਾਰੋਂ ਜੋ ਹੈ, ਪਹਿਲਾਂ ਮੈਂ ਦੱਸਦਾ, ਚਨੇ ਦਾ ਸੱਤੂ ਬਾਜ਼ਾਰੋਂ ਬੜੇ ਹੀ ਆਰਾਮ ਦੇ ਨਾਲ ਮਿਲ ਜਾਂਦਾ ਹੈ। ਬਹੁਤ ਹੀ ਨਿਊਟ੍ਰੀਸ਼ਨ ਸਾਡੀ ਬਾਡੀ ਨੂੰ ਇਹ ਦਿੰਦਾ ਹੈ, ਕਿਉਂਕਿ ਜਦੋਂ ਅਸੀਂ ਪਤਲੇ ਹੋਣ ਦੀ ਗੱਲ ਕਰ ਰਹੇ ਹੁੰਦੇ ਆ ਤਾਂ ਅਸੀਂ ਕਈ ਚੀਜ਼ਾਂ ਜਦੋਂ ਇੱਕਦਮ ਛੱਡਦੇ ਹਾਂ ਖਾਣੀਆਂ, ਕਈ ਲੋਕ ਇੱਕਦਮ ਮਿੱਠਾ ਖਾਣਾ ਛੱਡ ਦਿੰਦੇ ਨੇ ਜਾਂ ਫਿਰ ਜਿਵੇਂ ਬਹੁਤ ਜ਼ਿਆਦਾ ਕੈਲਰੀ ਵਾਲਾ ਫੂਡ ਅਸੀਂ ਖਾ ਰਹੇ ਹੁੰਦੇ ਆ, ਤੇ ਜਦੋਂ ਇੱਕਦਮ ਅਸੀਂ ਚੀਜ਼ਾਂ ਨੂੰ ਘਟਾਉਂਦੇ ਆ, ਕੈਲਰੀ ਘੱਟ ਆਉਂਦੀ ਹੈ, ਤਾਂ ਬਾਡੀ ਇੱਕ ਵਾਰੀ ਜੋ ਹੈ ਵੀਕ ਹੋਣੀ ਫੀਲ ਹੋ ਜਾਂਦੀ ਹੈ। ਤਾਂ ਤੁਸੀਂ ਅਗਰ ਚਨੇ ਦਾ ਸੱਤੂ ਵਰਗੀ ਡਰਿੰਕ ਬਣਾ ਕੇ ਪੀਂਦੇ ਹੋ ਤਾਂ ਇਸ ਦੇ ਨਾਲ ਤੁਹਾਨੂੰ ਫਾਈਬਰ ਮਿਲਦਾ ਹੈ, ਨਿਊਟ੍ਰੀਸ਼ਨ ਢੇਰ ਸਾਰੇ ਇਸ ਤੋਂ ਤੁਹਾਨੂੰ ਮਿਲਣ ਵਾਲੇ ਆ, ਕਈ ਤਰ੍ਹਾਂ ਦੇ ਵਿਟਾਮਿਨਸ, ਮਿਨਰਲਸ ਮਿਲਣਗੇ, ਜਿਸ ਦੇ ਨਾਲ ਤੁਹਾਡੀ ਬਾਡੀ ਫਿਟ ਵੀ ਫੀਲ ਕਰੇਗੀ, ਹੈਲਦੀ ਵੀ ਫੀਲ ਕਰੇਗੀ ਔਰ ਨਾਲ ਦੀ ਨਾਲ ਜਿਹੜਾ ਚਨੇ ਦਾ ਸੱਤੂ ਹੈ, ਇਸ ਦਾ ਫਾਈਬਰ ਹੈ, ਇਹ ਤੁਹਾਨੂੰ ਭਰਿਆ ਭਰਿਆ ਵੀ ਫੀਲ ਕਰੇਗਾ ਔਰ ਤੁਹਾਡੇ ਪਤਲੇ ਹੋਣ ਦੇ ਵਿੱਚ ਵੀ ਤੁਹਾਡੀ ਮਦਦ ਕਰੇਗਾ। ਦਿਨ ਦੇ ਵਿੱਚ ਕਿਤੇ ਵੀ ਤੁਸੀਂ ਹੋਵੋ, ਚਨੇ ਦਾ ਸੱਤੂ ਜਿਹੜਾ ਬਾਜ਼ਾਰੋਂ ਪਾਊਡਰ ਫਾਰਮ ਦੇ ਵਿੱਚ ਮਿਲਦਾ ਹੈ, ਤਾਂ ਉਸਨੂੰ ਤੁਸੀਂ ਪਾਣੀ ਦੇ ਵਿੱਚ ਮਿਕਸ ਕਰਨਾ ਹੈ। ਅਗਰ ਚਾਹੋ ਤਾਂ ਇਸ ਦੇ ਵਿੱਚ ਤੁਸੀਂ ਕਾਲਾ ਨਮਕ ਪਾ ਸਕਦੇ ਹੋ, ਨਿੰਬੂ ਨਿਚੋੜ ਸਕਦੇ ਹੋ ਔਰ ਇਹ ਤੁਸੀਂ ਕਾਲੀ ਮਿਰਚ ਵੀ ਇਸ ਦੇ ਵਿੱਚ ਤੁਸੀਂ ਐਡ ਕਰ ਲੋਗੇ ਤਾਂ ਇਹ ਹੋਰ ਜ਼ਿਆਦਾ ਅੱਛੀ ਡਰਿੰਕ ਬਣ ਜਾਏਗੀ। ਦਿਨ ਵਿੱਚ ਤੁਸੀਂ ਪੀ ਸਕਦੇ ਹੋ। ਕਈ ਮਿੱਠਾ ਸੱਤੂ ਵੀ ਪੀਂਦੇ ਨੇ, ਯਾਨੀ ਉਸਦੇ ਵਿੱਚ ਚੀਨੀ ਜਾਂ ਸ਼ੱਕਰ ਐਡ ਕਰ ਲੈਂਦੇ ਨੇ। ਸੋ ਅਗਰ ਤੁਸੀਂ ਮੋਟਾਪਾ ਘਟਾਉਣਾ ਚਾਹੁੰਦੇ ਹੋ ਤਾਂ ਕੋਸ਼ਿਸ਼ ਇਹੀ ਕਰੋ ਕਿ ਜਿਹੜਾ ਚਨੇ ਦਾ ਸੱਤੂ ਹੈ ਇਹ ਤੁਸੀਂ ਨਮਕੀਨ ਵਾਲਾ ਪੀ ਲਓ।
ਗਰਮੀਆਂ ਦੇ ਵਿੱਚ ਅਸੀਂ ਜਿਵੇਂ ਕੋਲਡ Drinks ਵਗੈਰਾ ਪੀਣ ਲੱਗ ਜਾਂਦੇ ਆ, ਸੋ ਇਹੋ ਜਿਹੀ Drinks ਪੀਣ ਦੇ ਨਾਲੋਂ ਬਹੁਤ ਅੱਛਾ ਹੈ ਕਿ ਤੁਸੀਂ ਚਨੇ ਦਾ ਸੱਤੂ, ਜਿਹੜਾ ਪਾਊਡਰ ਫਾਰਮ ਦੇ ਵਿੱਚ ਮਿਲ ਜਾਂਦਾ ਆਸਾਨ ਦੇ ਨਾਲ ਬਾਜ਼ਾਰ ਤੋਂ, ਆਪਣੇ ਨਾਲ ਬੈਗ ਦੇ ਵਿੱਚ ਕਿਤੇ ਵੀ ਕੈਰੀ ਕਰ ਸਕਦੇ ਹੋ। ਕਿਤੇ ਵੀ ਹੋਵੋ, ਆਫਿਸ ਹੋ, ਬਾਹਰ ਹੋ, ਤਾਂ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ 2 ਚਮਚ ਸੱਤੂ ਜੋ ਹੈ ਮਿਕਸ ਕਰਕੇ ਇਸ ਨੂੰ ਤੁਸੀਂ ਆਪਣਾ ਨਮਕ ਜਾਂ ਸਿੰਪਲ ਵੀ ਕਈ ਤਾਂ ਪੀ ਲੈਂਦੇ ਨੇ, ਇਸ ਨੂੰ ਤੁਸੀਂ ਪੀਓ ਤਾਂ ਇਹ ਪਤਲੇ ਹੋਣ ਦੇ ਵਿੱਚ ਵੀ ਮਦਦ ਕਰੇਗਾ, ਨਾਲ ਦੇ ਨਾਲ ਤੁਹਾਨੂੰ ਹਾਈਡਰੇਟ ਵੀ ਰੱਖੇਗਾ ਤੇ ਨਾਲ ਦੇ ਨਾਲ ਤੁਹਾਨੂੰ ਇਸ ਤੋਂ ਚੰਗਾ ਨਿਊਟ੍ਰੀਸ਼ਨ ਵੀ ਮਿਲਣ ਵਾਲਾ ਹੈ। ਅਗਲੀ ਆਪਾਂ ਫਿਫਥ ਡਰਿੰਕ ਦੀ ਗੱਲ ਕਰ ਲਈਏ, ਉਸ ਦੇ ਲਈ ਤੁਹਾਨੂੰ ਚਾਹੀਦੇ ਨੇ ਜੀਰਾ, ਜਵੈਣ ਅਤੇ ਮੇਥੇ। ਜੀ ਹਾਂ, ਸੋ ਇਹ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਜੋ ਕਿ ਬਹੁਤ ਵਧੀਆ ਸਾਡੇ ਸਿਹਤ ਦੇ ਲਈ। ਔਰ ਅਗਰ ਮੈਂ ਗੱਲ ਕਰਾਂ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਆਰਥਰਾਈਟਿਸ ਦੀ ਪ੍ਰੋਬਲਮ ਹੈ, ਮੋਟਾਪੇ ਦੀ ਪ੍ਰੋਬਲਮ ਹੈ, ਉਹਨਾਂ ਸਭ ਦੇ ਵਿੱਚ ਇਹ ਬਹੁਤ ਮਦਦ ਕਰਨ ਵਾਲਾ ਹੈ। ਔਰ ਨਾਲ ਦੀ ਨਾਲ ਆਪਾਂ ਕਹੀਏ ਜਿਹੜਾ ਬਲੱਡ ਪ੍ਰੈਸ਼ਰ ਹੈ, ਜਿਨ੍ਹਾਂ ਦਾ ਹਾਈ ਹੋ ਜਾਂਦਾ ਹੈ ਬੀਪੀ, ਉੱਥੇ ਵੀ ਇਹ ਜੋ ਹੈ ਕੰਟਰੋਲ ਹੋਣ ਵਾਲਾ ਹੈ। ਤੇ ਇਸ ਦੇ ਲਈ ਤੁਸੀਂ ਇੱਕ ਰਾਤ ਪਹਿਲਾਂ ਹੀ ਜੋ ਜੀਰਾ ਹੈ ਇੱਕ ਇੱਕ ਚਮਚ ਲੈ ਲਓ, ਜਵੈਣ ਹੈ ਇੱਕ ਚਮਚ ਲੈ ਲਓ, ਮੇਥੇ ਅੱਧਾ ਚਮਚ ਹੀ ਲਓ। ਔਰ ਜਿਹੜੇ ਹਲੇ ਗਰਮੀਆਂ ਨੇ, ਹੁਣੇ ਹੀ ਸ਼ੁਰੂਆਤ ਕਰਨ ਲੱਗੇ ਹੋ ਇਹ ਪਾਣੀ, ਇਹ ਡਰਿੰਕ ਬਣਾਉਣ ਦੇ ਲਈ, ਤਾਂ ਮੇਥੇ ਤੁਸੀਂ ਅੱਧੇ ਤੋਂ ਵੀ ਅੱਧਾ ਚਮਚ ਲੈ ਸਕਦੇ ਹੋ। ਇਹ ਤਿੰਨੋਂ ਚੀਜ਼ਾਂ ਨੂੰ ਰਾਤ ਨੂੰ ਬਰਤਨ ਵਿੱਚ ਪਾਣੀ ਲਓ, ਉਸ ਦੇ ਵਿੱਚ ਭਿਉਂ ਕੇ ਰੱਖ ਦਿਓ। ਤਾਂ ਅਗਲੇ ਦਿਨ ਜਦੋਂ ਪੂਰਾ ਰਾਤ ਇਹ ਭਿਉਂ ਕੇ ਰੱਖੋਗੇ, ਅਗਲੇ ਦਿਨ ਸਵੇਰੇ ਇਸ ਪਾਣੀ ਨੂੰ ਬੋਇਲ ਕਰ ਲਓ। ਮੀਨਸ 2 ਗਲਾਸ ਪਾਣੀ ਵਿੱਚ ਹੋ ਸਕੇ ਤਾਂ ਇਹ ਸਭ ਚੀਜ਼ਾਂ ਭਿਓ ਦਿਓ। ਅਗਲੇ ਦਿਨ ਇਹਨੂੰ ਬੋਇਲ ਕਰੋ, ਇੰਨਾ ਬੋਇਲ ਕਰੋ ਕਿ ਜਦੋਂ ਇੱਕ ਗਲਾਸ ਰਹਿ ਜਾਏ, ਉਸ ਤੋਂ ਬਾਅਦ ਇਹ ਚੀਜ਼ਾਂ ਛਾਣ ਲਓ ਔਰ ਇਹ ਜਿਹੜਾ ਪਾਣੀ ਹੈ ਇਸ ਨੂੰ ਤੁਸੀਂ ਸਿਪ ਸਿਪ ਕਰਕੇ ਪੀ ਲਓ। ਔਰ ਇਹ ਤਿੰਨੇ ਚੀਜ਼ਾਂ ਬਹੁਤ ਵਧੀਆ ਅਸਰ ਕਰਨ ਵਾਲੀਆਂ ਨੇ ਤੁਹਾਡੀ ਜਿਹੜੀ weight loss journey ਦੇ ਵਿੱਚ। ਤੁਸੀਂ ਇਹਨਾਂ ਨੂੰ ਅਪਣਾ ਕੇ ਜ਼ਰੂਰ ਦੇਖੋ। ਜਿਹੜਾ ਤੁਹਾਨੂੰ ਈਜ਼ੀ ਲੱਗੇ, ਜਿਹੜਾ ਲੱਗ ਰਿਹਾ ਕਿ ਤੁਹਾਡੇ ਉੱਪਰ ਫਰਕ ਵਾਕਈ ਪੈ ਰਿਹਾ, ਉਹ ਚੀਜ਼ ਤੁਸੀਂ ਰੈਗੂਲਰ ਜੋ ਆਸਾਨੀ ਦੇ ਨਾਲ ਵੀ ਤੁਸੀਂ ਕਰ ਸਕਦੇ ਹੋ, ਜ਼ਰੂਰ ਅਜ਼ਮਾ ਕੇ ਦੇਖੋ। ਫੈਟ ਲਾਸ ਕਰਨ ਦੇ ਵਿੱਚ, ਮੋਟਾਪਾ ਘਟਾਉਣ ਦੇ ਲਈ ਤੁਹਾਡੀ ਇਹ ਮਦਦ ਕਰਨ ਹੀ ਵਾਲਾ ਹੈ। ਇਸ ਦੇ ਨਾਲ ਇੱਕ ਹੋਰ ਚੀਜ਼ ਦੱਸਣਾ ਚਾਹੂੰਗੀ ਕਿ ਜਿਵੇਂ ਕਾਲੀ ਮਿਰਚ ਹੈ, ਉਸ ਨੂੰ ਤੁਸੀਂ ਦਿਨ ਦੇ ਵਿੱਚ ਅਲੱਗ-ਅਲੱਗ ਮੀਲਸ ਦੇ ਵਿੱਚ ਇਸਤੇਮਾਲ ਕਰ ਸਕਦੇ ਹੋ। ਜਿਵੇਂ ਕਿ ਖਾਣਾ ਖਾਣ ਲੱਗੇ ਹੋ, ਦਹੀਂ ਅਗਰ ਤੁਸੀਂ ਨਾਲ ਲਿਆ, ਉਸ ਦੇ ਉੱਪਰ ਚੁਟਕੀ ਭਰ ਕਾਲੀ ਮਿਰਚ, ਪੀਸੀ ਹੋਈ ਕਾਲੀ ਮਿਰਚ ਤੁਸੀਂ ਜੋ ਹੈ ਲਓ, ਮਿਕਸ ਕਰਕੇ ਖਾ ਲਓ। ਇਸ ਦੇ ਨਾਲ ਤੁਹਾਡਾ ਡਾਈਜੈਸ਼ਨ ਵੀ ਵਧੀਆ ਬਣਿਆ ਰਹੇਗਾ ਔਰ ਜੋ ਹੈ ਤੁਹਾਡਾ ਮੈਟਾਬੋਲਿਜ਼ਮ ਵਧੀਆ ਬਣਿਆ ਰਹੇਗਾ ਔਰ ਤੁਹਾਡੇ ਮੋਟਾਪੇ ਨੂੰ ਘਟਾਉਣ ਦੇ ਵਿੱਚ ਵੀ ਕਾਲੀ ਮਿਰਚ ਬਹੁਤ ਜ਼ਿਆਦਾ ਮਦਦ ਕਰਦੀ ਹੈ। ਹੋ ਸਕੇ ਅਗਰ ਦਿਨ ਦੇ ਵਿੱਚ ਇੱਕ ਅੱਧੀ ਵਾਰ ਤੁਸੀਂ ਸਾਬਤ ਕਾਲੀ ਮਿਰਚ ਵੀ ਚਬਾ ਕੇ ਜ਼ਰੂਰ ਖਾ ਲਓ, ਇਸ ਦੇ ਨਾਲ ਵੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣ ਵਾਲੇ ਨੇ। ਅਖੀਰ ਦੇ ਵਿੱਚ ਫਿਰ ਤੋਂ ਕਹੂੰਗੀ ਕਿ ਆਪਣੀ ਫਿਜ਼ੀਕਲ ਐਕਟੀਵਿਟੀ ਤੇ ਵੀ ਫੋਕਸ ਜ਼ਰੂਰ ਕਰਨਾ ਹੈ ਕਿ ਤੁਸੀਂ ਜ਼ਿਆਦਾ ਕੁਝ ਨਹੀਂ ਮੈਂ ਕਹਿ ਰਹੀ, ਨਾ ਮੈਂ ਕਹਿ ਰਹੀ ਹਾਂ ਜਿਮ ਜਾਓ, ਨਾ ਕਹਿ ਰਹੀ ਹਾਂ 2-2 ਘੰਟੇ ਐਕਸਰਸਾਈਜ਼ ਕਰੋ। ਤੁਸੀਂ ਆਪਣੇ ਰਾਤ ਦੇ ਖਾਣੇ ਤੋਂ ਬਾਅਦ ਅੱਧਾ ਘੰਟਾ ਜਾਂ 40 ਮਿੰਟ ਜੋ ਵਾਕ ਹੈ ਉਹ ਜ਼ਰੂਰ ਕਰੋ। ਸੈਰ ਕਰਨ ਦੇ ਨਾਲ ਤੁਹਾਡਾ ਬਲੱਡ ਸਰਕੂਲੇਸ਼ਨ ਵੀ ਵਧੀਆ ਰਹਿੰਦਾ ਹੈ, ਸਾਡੇ ਸਾਰੇ ਆਰਗਨਸ ਤੱਕ ਬਲੱਡ ਦੀ ਸਪਲਾਈ ਹੁੰਦੀ ਹੈ। ਬਲੱਡ ਦੀ ਸਪਲਾਈ ਹੋਏਗੀ ਤਾਂ ਉੱਥੇ ਉੱਥੇ ਆਕਸੀਜਨ ਦੀ ਵਧੀਆ ਸਪਲਾਈ ਹੁੰਦੀ ਰਹੇਗੀ, ਜਿਸ ਦੇ ਨਾਲ ਸਾਡੇ ਸਾਰੇ ਆਰਗਨਸ ਤੰਦਰੁਸਤ ਰਹਿੰਦੇ ਨੇ, ਸਹੀ ਤਰ੍ਹਾਂ ਵਰਕਿੰਗ ਉਹਨਾਂ ਦੀ ਹੁੰਦੀ ਰਹਿੰਦੀ ਹੈ। ਅਖੀਰ ਵਿੱਚ ਇੱਕ ਵਾਰ ਫਿਰ ਤੋਂ ਕਹੂੰਗੀ, ਖਾਣੇ ਵੱਲ ਆਪਣੇ ਜ਼ਰੂਰ ਧਿਆਨ ਦੇਣਾ ਹੈ।
ਫਾਸਟ ਫੂਡ ਨਹੀਂ ਖਾਣੇ, ਫਰਾਈ ਫੂਡ ਨਹੀਂ ਖਾਣੇ, ਹੈਵੀ ਫੂਡ ਨਹੀਂ ਖਾਣਾ। ਕੋਸ਼ਿਸ਼ ਇਹੀ ਕਰਨੀ ਹੈ ਘਰ ਦਾ ਬਣਿਆ ਸਾਫ਼ ਸੁਥਰਾ ਔਰ ਫਰੈਸ਼ ਖਾਣਾ ਹੀ ਖਾਓ, ਜਿਸ ਦੇ ਨਾਲ ਡਾਈਜੈਸ਼ਨ ਵੀ ਵਧੀਆ ਰਹੇਗਾ, ਮੋਟਾਪਾ ਤੁਹਾਡਾ ਘਟ ਜਾਏਗਾ, ਖੁਦ ਨੂੰ ਹੈਲਦੀ ਫੀਲ ਕਰੋਗੇ। ਕੋਈ ਵੀ ਹੈਲਥ ਇਸ਼ੂ ਵੀ ਅਗਰ ਚੱਲ ਰਿਹਾ ਸੀ ਤਾਂ ਇਹਨਾਂ ਚੀਜ਼ਾਂ ਨੂੰ ਅਪਣਾਉਣ ਦੇ ਨਾਲ ਉਹ ਹੈਲਥ ਇਸ਼ੂ ਵੀ ਤੁਹਾਡਾ ਠੀਕ ਜ਼ਰੂਰ ਹੋਣ ਲੱਗੇਗਾ। ਸਕਿਨ ਵੀ ਤੁਹਾਡੀ ਅੱਛੀ ਹੋ ਜਾਏਗੀ ਪਹਿਲਾਂ ਨਾਲੋਂ ਔਰ ਤੁਸੀਂ ਪਹਿਲਾਂ ਨਾਲੋਂ ਖੁਦ ਨੂੰ ਤੰਦਰੁਸਤ, ਹੈਲਦੀ ਔਰ ਐਨਰਜੈਟਿਕ ਫੀਲ ਕਰਨ ਵਾਲੇ ਹੋ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦ ਹੀ ਸਿਹਤ ਨਾਲ ਜੁੜੀ ਹੋਰ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।